ਛੋਟੇ ਦੌਲਤਪੁਰ ਦੇ ਰਹਿਣ ਵਾਲੇ ਸਾਹਿਲ ਐਤਵਾਰ ਤੋਂ ਲਾਪਤਾ ਹੈ, ਜਿਸ ਦੇ ਚਲਦਿਆਂ ਸਾਹਿਲ ਦੇ ਪਰਿਵਾਰ ਵੱਲੋਂ ਡਿਵੀਜ਼ਨ ਨੰਬਰ 2 ਦੇ ਵਿੱਚ ਸ਼ਿਕਾਇਤ ਵੀ ਦਰਜ ਕੀਤੀ ਹੈ ਤੇ ਪੁਲਿਸ ਨੇ ਮਾਮਲਾ ਨੰਬਰ 75 ਵੀ ਦਰਜ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਿਟੀ ਸੁਮੀਤ ਸਿੰਘ ਮਾਨ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਤਿੰਨ ਸ਼ਿਕਾਇਤਾਂ ਉਹਨਾਂ ਕੋਲ ਆਈਆਂ ਹਨ, ਜਿਨ੍ਹਾਂ ਵਿੱਚ ਇੱਕ ਬੱਚਾ ਜਿਸ ਦਾ ਨਾਂ ਦਰਪਨ ਹੈ, ਨਹਿਰ ਵਿੱਚ ਡੁੱਬਣ ਦਾ ਮਾਮਲਾ ਉਹਨਾਂ ਦੇ ਸਾਹਮਣੇ ਆਇਆ ਹੈ। ਦੂਸਰਾ ਮਾਡਲ ਟਾਊਨ ਦਾ ਰਹਿਣ ਵਾਲਾ ਆਰਿਅਨ ਤੇ ਤੀਸਰਾ ਦੌਲਤਪੁਰ ਦਾ ਸਾਹਿਲ, ਜਿਨ੍ਹਾਂ ਵਿੱਚੋਂ ਦਰਪਨ ਦੀ ਭਾਲ ਤੇ ਸਾਹਿਲ ਦੀ ਭਾਲ ਹਜੇ ਵੀ ਚੱਲ ਰਹੀ ਹੈ ਤੇ ਆਰਿਅਨ ਆਪਣੇ ਪਰਿਵਾਰ ਵਿੱਚ ਮੁੜ ਵਾਪਸ ਆ ਗਿਆ ਹੈ। ਉਹਨਾਂ ਨੇ ਇਸ ਮੌਕੇ ਤੇ ਸਾਰੇ ਪਰਿਵਾਰਾਂ ਨੂੰ, ਸਭ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਣ। ਬੱਚੇ ਜਦ ਵੀ ਕਿਤੇ ਬਾਹਰ ਜਾਂਦੇ ਨੇ, ਉਹਨਾਂ ਦੀ ਜਾਣਕਾਰੀ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਬੱਚਾ ਕਿੱਥੇ ਤੇ ਕਿਹਦੇ ਨਾਲ ਤੇ ਕਦੋਂ ਜਾ ਰਿਹਾ ਹੈ ਤੇ ਕਦ ਵਾਪਸ ਮੁੜੇਗਾ। ਓਪਰੇ ਬੰਦੇ ਦੇ ਨਾਲ ਉਹਨਾਂ ਨੂੰ ਕਿਤੇ ਨਾ ਜਾਣ ਦੇਣ ਤੇ ਜਿੱਥੇ ਮਾਪੇ ਆਪ ਨਾ ਜਾਣ, ਆਪਣੇ ਛੋਟੇ ਬੱਚਿਆਂ ਨੂੰ ਲੈ ਕੇ ਨਾ ਜਾਣ। ਉਹਨਾਂ ਨੇ ਕਿਹਾ ਕਿ ਬੱਚਿਆਂ ਦੀ ਦੇਖਭਾਲ ਕਰਨਾ ਇਹ ਮਾਪਿਆਂ ਦਾ ਫਰਜ਼ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਮਾਪਿਆਂ ਤੋਂ ਬਿਨਾਂ ਉਹ ਕਿਤੇ ਵੀ ਨਾ ਜਾਣ।
ਜੀ, ਤਿੰਨਾਂ ਬੱਚਿਆਂ 'ਚ ਇਸ ਤਰ੍ਹਾਂ ਹੈ ਕਿ ਜਿਹੜੇ ਇਹਨਾਂ 'ਚੋਂ ਇੱਕ ਬੱਚੇ ਦੀ ਤੇ ਆਪਣੇ ਕੋਲ ਸ਼ਿਕਾਇਤ ਸੀ ਕਿ ਉਹ ਨਹਾਉਣ ਗਿਆ ਆਪਣਾ ਫਰੈਂਡਸ ਨਾਲ ਤੇ ਬਾਅਦ 'ਚੋਂ ਜਿਹੜੀ ਆਪਣੀ ਛੋਟੀ ਨਹਿਰ ਹੈ ਤੇ ਸੀ ਨਹਾ ਰਿਹਾ ਸੀ ਤੇ ਬਾਅਦ 'ਚੋਂ ਮਿਸਿੰਗ ਹੈ। ਤੇ ਉਹਦੇ ਬਾਅਦ ਆਪਾਂ NDRF ਤੋਂ ਸਰਚ ਵੀ ਕਰਾਈ ਸੀ ਤੇ ਉਹਦੀ ਬੋਡੀ ਨਹੀਂ ਮਿਲੀ ਆਪਾਂ ਨੂੰ। ਤੇ ਫਿਰ ਪਰਿਵਾਰ ਵਾਲਿਆਂ ਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕਿਤੇ ਹੋਰ ਚਲਾ ਗਿਆ ਉਹ। ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ, ਬਟ ਉਹਦੇ ਨਾਲ ਦੇ ਜਿਹੜੇ ਫਰੈਂਡਸ ਆ, ਉਹਨਾਂ ਨੇ ਇਹੀ ਦੱਸਿਆ ਸੀ, ਜਿਹੜੇ ਨਾਲ ਨਹਾਉਣ ਗਏ ਸੀ, ਕਿ ਸਾਡੇ ਨਾਲ ਉਸ ਜਗ੍ਹਾ 'ਤੇ ਉਹ ਨਹਾ ਰਿਹਾ ਸੀ। ਇੱਕ ਬੱਚਾ ਜਿਹੜਾ ਇਹਨਾਂ ਚੋਂ ਜਿਹੜਾ ਉਹ ਵਾਪਿਸ ਆ ਗਿਆ। ਉਹ ਮਤਲਬ ਜਿਹਨੂੰ ਕਹਿੰਦੇ ਆ ਕਿ ਵੀ ਆਪਣੀ ਅਣਗਹਿਲੀ ਕਾਰਨ ਕਿਤੇ ਚਲਾ ਗਿਆ ਸੀ ਰਿਸ਼ਤੇਦਾਰਾਂ ਕੋਲ, ਬਾਅਦ 'ਚੋਂ ਉਹ ਵਾਪਸ ਆ ਗਿਆ ਲੜਕਾ। ਤੇ ਇੱਕ ਲੜਕਾ ਜਿਹੜਾ ਹੁਣ ਮਿਸਿੰਗ ਹੈ, ਉਹਦਾ ਜਿਹੜਾ ਆਪਾਂ ਚੈੱਕ ਕਰ ਰਹੇ ਹਾਂ। ਤੇ ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਦੇਖੋ ਯੰਗ ਬੱਚੇ ਚਲੇ ਵੀ ਜਾਂਦੇ ਆ ਪੇਰੈਂਟਸ ਨੂੰ ਬਗੈਰ ਦੱਸ ਕੇ, ਕਈ ਵਾਰੀ ਕੋਈ ਐਗਜ਼ਾਮਸ ਦਾ ਪ੍ਰੈਸ਼ਰ ਹੁੰਦਾ ਜਾਂ ਅਦਰਵਾਈਜ਼ ਪ੍ਰੈਸ਼ਰ ਹੁੰਦਾ। ਕਿਉਂਕਿ ਤਿੰਨਾਂ ਚੋਂ ਜਿਹੜੇ ਦੋ ਤੇ ਤੁਹਾਨੂੰ ਮੈਂ ਐਕਸਪਲੇਨ ਕਰ ਹੀ ਦਿੱਤਾ ਉਹਨਾਂ ਦਾ ਕਿ ਇੱਕ ਤੇ ਆ ਹੀ ਗਿਆ ਤੇ ਇੱਕ ਜਿਹੜਾ ਉੱਥੇ ਨਹਾਉਣ ਗਿਆ ਸੀ ਤੇ ਬੱਚੇ ਜਿਹੜੇ ਨਾਲ ਦੇ ਸੀ ਉਹਨਾਂ ਦੇ ਕਹਿਣ ਅਨੁਸਾਰ ਕਿ ਉੱਥੇ ਡੁੱਬ ਗਿਆ। ਫਿਰ ਵੀ ਆਪਾਂ NDRF ਤੋਂ ਚੈੱਕ ਕਰਾਇਆ, ਸਭ ਕੁਝ ਕਰਾਇਆ, ਨਹਿਰ ਦੀ ਗਹਿਨ ਚੈਕਿੰਗ ਵੀ ਕੀਤੀ ਸੀ। ਇਸ ਤੋਂ ਇਲਾਵਾ ਵੀ ਆਪਾਂ ਹੋਰ ਵੀ ਆਪਾਂ ਇਹਨੂੰ ਦੇਖ ਰਹੇ ਹਾਂ, ਮਤਲਬ ਆਪਾਂ ਇੱਥੇ ਨਹੀਂ ਰੋਕਿਆ ਇਹਦੀ ਸਰਚ ਨੂੰ, ਹਰ ਇੱਕ ਐਂਗਲ ਇਹਦਾ ਸਟੱਡੀ ਕਰ ਰਹੇ ਹਾਂ। ਤੇ ਜਿਹੜਾ ਇੱਕ ਬੱਚਾ ਤੁਸੀਂ ਕਹਿ ਰਹੇ ਹੋ ਮਿਸਿੰਗ, ਉਹਦੀ ਆਪਾਂ ਕਰ ਰਹੇ ਹਾਂ ਭਾਲ, ਉਹਦਾ ਆਪਾਂ ਜਲਦੀ ਉਹਨੂੰ ਵੈਰੀਫਾਈ ਕਰਕੇ ਤੇ ਲੱਭ ਲਾਂਗੇ। ਕੋਈ ਇਸ ਤਰ੍ਹਾਂ ਦੀ ਇੱਕ ਆਪਾਂ FIR ਦਰਜ ਕੀਤੀ ਹੈ 346 ਦੀ ਮਿਸਿੰਗ ਦੀ, ਡਿਵੀਜ਼ਨ ਨੰਬਰ 1 ਥਾਣੇ 'ਚ, ਤੇ ਉਹਦੀ ਆਪਾਂ ਅੱਗੇ ਭਾਲ ਕਰ ਰਹੇ ਹਾਂ ਤੇ ਹੋਪਫੁਲੀ ਇਹ ਬੱਚੇ ਜਿਹੜਾ ਇੱਕ ਮਿਸਿੰਗ ਹੈ ਜਲਦੀ ਮਿਲ ਜੂਗਾ।
ਪੇਰੈਂਟਸ ਨੂੰ ਸਰ ਕੀ ਅਪੀਲ ਕਰਨਾ ਚਾਹੋਗੇ?
ਪੇਰੈਂਟਸ ਨੂੰ ਦੇਖੋ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਘਬਰਾਉਣ ਨਾ, ਕਿਉਂਕਿ ਇੱਕ ਬੱਚਾ ਤੁਹਾਡੇ ਸਾਹਮਣੇ ਹੀ ਵਾਪਸ ਆ ਗਿਆ ਤੇ ਜਿਹੜਾ ਦੂਸਰਾ ਬੱਚਾ ਤੁਹਾਨੂੰ ਮੈਂ ਦੱਸਤਾ ਕਿ ਜਿਹੜਾ ਨਹਿਰ ਵਾਲਾ ਇੰਸੀਡੈਂਟ ਸੀ, ਤੇ ਤੀਸਰਾ ਜਿਹੜਾ ਉਹਨੂੰ ਆਪਾਂ ਲੱਭ ਰਹੇ ਹਾਂ ਤੇ ਉਹ ਹੋਪਫੁਲੀ ਜਲਦੀ ਆਪਣੇ ਕੋਲ ਆ ਜਾਊਗਾ। ਤੇ ਪੇਰੈਂਟਸ ਬਿਲਕੁਲ ਚਿੰਤਾ ਨਾ ਕਰਨ, ਪੁਲਿਸ ਉਹਨਾਂ ਦੇ ਨਾਲ ਹੈ।
ਤੇ ਆਪਾਂ ਅੱਗੇ ਵੀ ਕਾਫੀ ਮਿਸਿੰਗ ਜਿਹੜੇ ਪਰਸਨ ਹੋ ਜਾਂਦੇ, ਉਹਨਾਂ ਨੂੰ ਲੱਭਿਆ ਤੇ ਇਹ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ, ਪੁਲਿਸ ਉਹਨਾਂ ਦੇ ਨਾਲ।
ਸ਼ਹਿਰ ਦੇ ਬਾਕੀ ਪੇਰੈਂਟਸ ਨੂੰ ਕੋਈ ਮੈਸੇਜ?
ਜੀ, ਮੈਂ ਇਹ ਮੈਸੇਜ ਦਊਂਗਾ ਕਿ ਬੱਚਿਆਂ 'ਤੇ ਥੋੜ੍ਹਾ ਜਿਹਾ ਸੁਪਰਵਿਜ਼ਨ ਰੱਖਣ। ਕਈ ਵਾਰ ਬੱਚੇ ਕੋਈ ਪ੍ਰੈਸ਼ਰ ਲੈ ਲੈਂਦੇ ਆ, ਕਈ ਵਾਰ ਕੋਈ ਮਾੜੀ ਸੰਗਤ 'ਚ ਵੀ ਪੈ ਜਾਂਦੇ ਆ, ਨਸ਼ਿਆਂ 'ਤੇ ਵੀ ਲੱਗ ਜਾਂਦੇ ਆ। ਇਹ ਸਾਰੀ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਜਿਹੜਾ ਪੇਰੈਂਟਸ ਤੋਂ ਥੋੜ੍ਹਾ ਦੂਰ ਕਰ ਦਿੰਦੀ ਹੈ ਤੇ ਉਹਦੇ ਬਾਅਦ ਫਿਰ ਕਈ ਵਾਰ ਉਹ ਇਸ ਤਰ੍ਹਾਂ ਦੇ ਗਲਤ ਸਟੈਪ ਚੱਕ ਲੈਂਦੇ ਆ ਕਿ ਘਰੋਂ ਚੱਲ ਜਾਂਦੇ ਆ ਜਾਂ ਕੁਛ ਹੋਰ ਗਲਤ ਹਰਕਤ ਕਰ ਬੈਠਦੇ ਆ। ਤੇ ਥੋੜ੍ਹਾ ਜਿਹਾ ਸੁਪਰਵਿਜ਼ਨ ਰੱਖਣ ਤੇ ਬੱਚਿਆਂ ਨੂੰ ਥੋੜ੍ਹਾ ਸਾਂਭ ਕੇ ਰੱਖਣ, ਉਹਨਾਂ 'ਤੇ ਨਜ਼ਰ ਰੱਖਣ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.